Hoshiarpur ਦੇ ਘੰਟਾਘਰ ਚੌਂਕ ਦੇ ਵਿੱਚ ਭਾਜਪਾ ਵਰਕਰਾਂ ਨੇ ਆਮ ਆਦਮੀ ਪਾਰਟੀ ਦੀ ਨੇਤਾ ਅਤੇ ਦਿੱਲੀ ਦੀ ਸਾਬਕਾ ਸੀਐਮ ਆਤਿਸ਼ੀ ਮਾਰਲੇਨਾ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ। ਇਹ ਪ੍ਰਦਰਸ਼ਨ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਆਤਿਸ਼ੀ ਦੇ ਵੱਲੋਂ ਦਿੱਤੇ ਗਏ ਕਥਿਤ ਅਪਮਾਨਜਨਕ ਬਿਆਨ ਦੇ ਵਿਰੋਧ ਦੇ ਵਿੱਚ ਕੀਤਾ ਗਿਆ। ਭਾਜਪਾ ਦੇ ਸੀਨੀਅਰ ਨੇਤਾ, ਸਾਬਕਾ ਰਾਜ ਸਭਾ ਸੰਸਦ ਮੈਂਬਰ ਅਤੇ ਹਿਮਾਚਲ ਪ੍ਰਦੇਸ਼ ਦੇ ਪ੍ਰਭਾਰੀ ਅਵਿਨਾਸ਼ ਰਾਏ ਖੰਨਾ ਨੇ ਕਿਹਾ ਕਿ ਦਿੱਲੀ ਦੇ ਸਾਬਕਾ ਸੀਐਮ ਦੇ ਵੱਲੋਂ ਅਜਿਹੀ ਸ਼ਬਦਾਵਲੀ ਗੁਰੂਆਂ ਦੇ ਲਈ ਬੋਲੀ ਗਈ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਅਤੇ ਆਮ ਆਦਮੀ ਪਾਰਟੀ ਨੂੰ ਮੰਗ ਕਰਦੇ ਹੋਏ ਅਜਿਹੀ ਪਾਰਟੀ ਦੇ ਨੇਤਾ ਪਾਰਟੀ ਨੂੰ ਅਸਤੀਫਾ ਵੀ ਮੰਗਣਾ ਚਾਹੀਦਾ ਹੈ।
ਅੱਜ ਭਾਰਤੀ ਜਨਤਾ ਪਾਰਟੀ ਹੁਸ਼ਿਆਰਪੁਰ ਵੱਲੋਂ ਜੋ ਐਕਸ ਸੀਐਮ ਆਤਿਸ਼ੀ ਆਮ ਆਦਮੀ ਪਾਰਟੀ ਦੀ ਗਰੁੱਪ ਲੀਡਰ ਹੈ, ਕੱਲ ਵਿਧਾਨ ਸਭਾ ਦੇ ਵਿੱਚ ਜਿਸ ਢੰਗ ਨਾਲ ਉਸਨੇ ਗੁਰੂਆਂ ਦੇ ਸ਼ਬਦ ਨੂੰ ਯੂਜ਼ ਕਰਦੇ ਹੋਏ ਅਪਮਾਨਿਤ ਸ਼ਬਦ ਯੂਜ਼ ਕੀਤੇ ਹੈ, ਉਹਦੀ ਸਖਤ ਵਿਰੋਧਤਾ ਅਸੀਂ ਕਰਦੇ ਹਾਂ। ਸਾਰੇ ਦੇਸ਼ ਭਾਰਤੀ ਜਨਤਾ ਪਾਰਟੀ ਅੱਜ ਉਹਦਾ ਪੁਤਲਾ ਫੂਕ ਕੇ ਇਹ ਅਹਿਸਾਸ ਕਰਾ ਰਹੀ ਹੈ ਕਿ ਗੁਰੂਆਂ ਦਾ ਅਪਮਾਨ ਇਹ ਹਿੰਦੁਸਤਾਨ ਨਹੀਂ ਸਹੇਗਾ, ਗੁਰੂਆਂ ਦਾ ਅਪਮਾਨ ਜਿਹੜਾ ਹੈ ਉਹ ਇਹ ਦੇਸ਼ ਦੇ ਲੋਕ ਨਹੀਂ ਸਹਿਣਗੇ। ਹੁਣੇ-ਹੁਣੇ ਦੇਸ਼ ਨੇ ਬੜੀ ਸ਼ਰਧਾ ਦੇ ਨਾਲ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਵਸ ਮਨਾਇਆ। ਉਸ ਤੋਂ ਬਾਅਦ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਜੇ ਸਾਡੇ ਸਾਰੇ ਕਾਰਜਕ੍ਰਮ ਹੋਏ ਨੇ। ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਾਰੇ ਪ੍ਰੋਗਰਾਮ ਹੋਏ ਨੇ। ਲੇਕਿਨ ਉੱਥੇ ਇਹਨਾਂ ਨੇ ਦੇਸ਼ ਦੇ ਵਿੱਚ ਜਿਹੜਾ ਵਾਤਾਵਰਣ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਗੁਰੂਆਂ ਦੇ ਨਾਮ ਨੂੰ ਅਪਮਾਨਿਤ ਕਰਕੇ ਵਿਧਾਨ ਸਭਾ ਦੇ ਵਿੱਚ ਜਿਸ ਢੰਗ ਦੇ ਨਾਲ ਉੱਚੀ ਉੱਚੀ ਬੋਲ ਕੇ ਇਹਨਾਂ ਨੇ ਉਹ ਗੱਲ ਨੂੰ ਕਿਹਾ ਕਿ ਕੰਪੇਅਰ ਕੀਤਾ ਜਿਸ ਢੰਗ ਨਾਲ, ਉਹ ਨਿੰਦਾ ਦੇ ਯੋਗ ਹੈ। ਇਹਨੂੰ ਦੇਸ਼ ਮਾਫ ਨਹੀਂ ਕਰੇਗਾ। ਅੱਜ ਸਾਰੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਅੱਜ ਪੁਤਲਾ ਫੂਕ ਕੇ ਇਹ ਜਿਹੜਾ ਰੋਸ਼ ਹੈ ਉਹ ਪ੍ਰਗਟ ਕਰ ਰਹੇ ਹਾਂ, ਇੱਕ ਸੰਦੇਸ਼ ਦੇ ਰਹੇ ਹਾਂ ਕਿ ਇਦਾਂ ਦਾ ਬਕਵਾਸਬਾਜ਼ੀ ਜਿਹੜੀ ਹੈ ਇਹ ਹਿੰਦੁਸਤਾਨ ਦੇ ਲੋਕ ਨਹੀਂ ਝੱਲਣਗੇ। ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਸਪੀਕਰ ਸਾਹਿਬ ਨੂੰ ਵੀ ਚਾਹੀਦਾ ਕਿ ਉਸ ਨੂੰ ਡਿਸਮੈਂਬਰ ਜਿਹੜਾ ਹੈ ਕੀਤਾ ਜਾਵੇ, ਆਮ ਆਦਮੀ ਪਾਰਟੀ ਉਸ ਤੋਂ ਅਸਤੀਫਾ ਲਵੇ ਔਰ ਆ ਕੇ ਉਹ ਅਕਾਲ ਤਖਤ ਤੇ ਮਾਫੀ ਮੰਗੇ, ਤਾਂ ਕਿ ਸਾਡੇ ਜਿਹੜੇ ਸੈਂਟੀਮੈਂਟਸ ਹਰਟ ਹੋਏ ਆ ਉਹਨਾਂ ਨੂੰ ਘੱਟ ਤੋਂ ਘੱਟ ਕੋਈ ਮੱਲਮ ਲਾਉਣ ਲਈ ਇੱਕ ਕਾਰਵਾਈ ਹੋਵੇ।
ਔਰ ਨਹੀਂ ਦੇਖਿਆ ਜਾਵੇ, ਜੇ ਕੋਈ ਆਮ ਆਦਮੀ ਨੇ ਇਹ ਕੀਤੀ ਹੁੰਦੀ ਇਦਾਂ ਦੀ ਗੱਲ, ਤਾਂ ਉਹਨੂੰ ਨਾਲ ਹੀ ਸਜ਼ਾ ਮਿਲ ਜਾਣੀ ਸੀ।
ਬਿਲਕੁਲ, ਇਹ ਤਾਂ ਮੈਂ ਸਮਝਦਾ ਕਿ ਸਾਡੇ ਇਤਿਹਾਸ ਦੇ ਵਿੱਚ ਸਭ ਨਾਲੋਂ ਘਿਨਾਉਣੀ ਹਰਕਤ ਹੈ ਕਿ ਇੱਕ ਵਿਧਾਨ ਸਭਾ ਦੇ ਪਲੇਟਫਾਰਮ ਦੇ ਉੱਤੇ ਜਿੱਥੇ ਡਿਸਕਸ਼ਨ ਚੱਲ ਰਹੀ ਸੀ ਗੁਰੂਆਂ ਉੱਤੇ, ਉੱਥੇ ਇਹ ਅਪਮਾਨਿਤ ਸ਼ਬਦ ਵਰਤਣਾ ਜਿਹੜਾ ਹੈ ਉਹ ਬਹੁਤ ਮੈਂ ਸਮਝਦਾ ਕਿ ਨਿੰਦਾ ਦੇ ਯੋਗ ਹੈ। ਜਿੰਨਾ ਮੈਂ ਕਿਹਾ ਸ਼ਬਦ ਹੈ ਨਹੀਂ ਇਹਨੂੰ ਕੰਡੈਮ ਕਰਨ ਲਈ, ਸ਼ਬਦ ਕੋਸ਼ ਦੇ ਵਿੱਚ ਸ਼ਬਦ ਹੀ ਹੈ ਨਹੀਂ ਜਿੰਨਾ ਇਹਨੂੰ ਕੰਡੈਮ ਕਰ ਸਕੀਏ। ਤੇ ਅੱਜ ਇੱਕ ਸਿੰਬੋਲਿਕ ਤੌਰ ਤੇ ਅਸੀਂ ਇਹਦਾ ਪੁਤਲਾ ਫੂਕ ਰਹੇ ਹਾਂ ਔਰ ਮੰਗ ਕਰਦੇ ਹਾਂ ਕਿ ਇਸ ਤੋਂ ਅਸਤੀਫਾ ਲਿੱਤਾ ਜਾਵੇ।
ਆਮ ਆਦਮੀ ਪਾਰਟੀ ਦੇ ਇਸ ਤਰ੍ਹਾਂ ਦੀ ਹਰਕਤ ਕੀਤੀ, ਕਿੱਦਾਂ ਦੀ? ਕਿਉਂਕਿ ਪੰਜਾਬ ਦੇ ਵਿੱਚ ਤਾਂ ਹਰ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਦਿਵਸ ਮਨਾਇਆ ਜਾ ਰਿਹਾ ਤੇ ਦਿੱਲੀ ਵਿੱਚ ਇਹ ਕੰਮ ਕੀਤਾ ਜਾ ਰਿਹਾ।
ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ 'ਚ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ 350 ਸਾਲ ਹੈ, ਸਾਰੇ ਦੇਸ਼ 'ਚ ਮਨਾਇਆ ਗਿਆ ਔਰ ਪੂਰੇ ਪੰਜਾਬ 'ਚ, ਹਰ ਜ਼ਿਲ੍ਹੇ 'ਚ, ਹਰ ਮੰਡਲ ਸਤਰ ਤੇ, ਬੂਥ ਸਤਰ ਤੇ ਇਹ ਜਿਹੜਾ ਕਿ 350ਵਾਂ ਸਾਲਾ ਮਨਾਇਆ ਗਿਆ। ਲੇਕਿਨ ਬੜੀ ਜਿਹੜੇ ਘੋਰ ਨਿੰਦਾ ਮੈਂ ਕਰਦੀ ਹਾਂ ਆਤਿਸ਼ੀ ਮਰਲੇਨਾ ਦੀ, ਆਪਣੇ ਆਪ ਨੂੰ ਪਤਾ ਨਹੀਂ ਉਹ ਸਮਝਦੀ ਕੀ ਹੈ, ਜਿਨ੍ਹਾਂ ਨੇ ਇੰਨੇ ਗੰਦੇ ਸ਼ਬਦ ਸਾਡੇ ਗੁਰੂ ਸਾਹਿਬਾਨਾਂ ਵਾਸਤੇ ਕਹੇ ਨੇ ਉੱਥੇ ਵਿਧਾਨ ਸਭਾ ਦੇ ਵਿੱਚ। ਉਸ ਤੋਂ ਬਾਅਦ ਵਿੱਚ ਨਾ ਜਿਹੜੀ ਉਹਨਾਂ ਦੀ ਮੌਨ ਸਵੀਕ੍ਰਿਤੀ ਆ, ਉਹ ਤੇ ਇਹੀ ਦੱਸਦੀ ਆ ਕਿ ਉਹਨਾਂ ਨੂੰ ਉਹ ਇਹਦੇ ਨਾਲ ਬਿਲਕੁਲ ਸਹਿਮਤੀ ਰੱਖਦੇ ਨੇ। ਜੇਕਰ ਉਹਨਾਂ ਨੇ ਉਸ ਵਕਤ ਉਹਨਾਂ ਨੂੰ ਲੱਗਦਾ ਕਿ ਮੇਰੇ ਮੂੰਹ ਚੋਂ ਗਲਤ ਸ਼ਬਦ ਨਿਕਲ ਗਏ, ਮੰਨ ਲਓ ਕਿ ਉਹ ਸੋਚਦੇ, ਤੇ ਉਹ ਮਾਫੀ ਮੰਗਦੇ ਔਰ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਔਰ ਮੈਂ ਇਹ ਚਾਹੁੰਦੀ ਹਾਂ ਕਿ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਵੇ ਸਪੀਕਰ ਦੁਆਰਾ ਉਸ ਵਿਧਾਨ ਸਭਾ ਦੇ ਵਿੱਚੋਂ ਔਰ ਉਹਨਾਂ ਨੂੰ ਇਹਦਾ ਅਸਤੀਫਾ ਵੀ ਦੇਣਾ ਚਾਹੀਦਾ, ਜੋ ਉਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦੇ, ਦੇਸ਼ ਦੇ ਲੋਕਾਂ ਦੀ ਜਿਹੜੀ ਉਹਨਾਂ ਨੇ ਧਾਰਮਿਕ ਭਾਵਨਾਵਾਂ ਨੂੰ ਆਹਤ ਕੀਤਾ ਹੈ, ਮੈਂ ਉਹਦੀ ਘੋਰ ਨਿੰਦਾ ਕਰਦੀ ਹਾਂ।
ਅੱਜ ਜਿਹੜਾ ਪੁਤਲਾ ਫੂਕਿਆ ਉਹਦੇ ਬਾਰੇ।
ਸਾਡੇ ਸਾਰਿਆਂ ਦੇ ਧਿਆਨ 'ਚ ਆ ਕਿ ਬੀਤੀ 6 ਜਨਵਰੀ ਨੂੰ ਦਿੱਲੀ ਦੀ ਰੇਖਾ ਗੁਪਤਾ ਸਰਕਾਰ ਨੇ ਸਾਡੇ ਗੁਰੂ ਸਾਹਿਬਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਇੱਕ ਚਰਚਾ ਸੱਤਰ ਰੱਖਿਆ ਸੀਗਾ ਔਰ ਉਸ ਚਰਚਾ ਸੱਤਰ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਕਾਰਜਕ੍ਰਮ ਸੀ। ਲੇਕਿਨ ਗੁਰੂਆਂ ਦਾ ਸਨਮਾਨ, ਮਹਾਪੁਰਸ਼ਾਂ ਦਾ ਸਨਮਾਨ, ਇਹ ਜਿਹੜੀ ਠੱਗ ਬਜ਼ਾਰੀ ਵਾਲੇ ਰਾਜਨੀਤੀ ਕਰਨ ਲੋਕ ਆਏ ਆ, ਉਹਨਾਂ ਨੂੰ ਸ਼ਾਇਦ ਇਹਨਾਂ ਦੇ ਕੁਰਬਾਨੀਆਂ ਦਾ ਮੋਲ ਨਹੀਂ ਪਤਾ ਕਿ ਇਹ ਸਾਡੇ ਦੁਨੀਆ ਦੇ ਵਿੱਚ ਇਹਨਾਂ ਗੁਰੂ ਸਾਹਿਬਾਨਾਂ ਦਾ ਕੀ ਮੋਲ ਆ। ਔਰ ਉਸ ਗੱਲ ਦੀ ਤਵੱਜੋ ਨਾ ਦਿੰਦਿਆਂ ਹੋਇਆ, ਸਦਨ ਦੀ ਮਰਿਆਦਾ ਨੂੰ ਭੰਗ ਕਰਦਿਆਂ ਹੋਇਆਂ, ਤਾਰ-ਤਾਰ ਕਰਦਿਆਂ ਹੋਇਆਂ, ਜਿਸ ਤਰੀਕੇ ਦੇ ਨਾਲ ਦਿੱਲੀ ਦੀ ਪੂਰਵ ਮੁੱਖ ਮੰਤਰੀ ਆਤਿਸ਼ੀ ਨੇ ਕਿੰਨੀ ਗੰਦੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ, ਸਾਡੇ ਸਾਰਿਆਂ ਦੇ ਧਿਆਨ 'ਚ ਆ, ਮੀਡੀਆ ਦੇ ਜਿਸ ਤਰੀਕੇ ਦੇ ਨਾਲ ਆਇਆ, ਮੈਂ ਆਪਣੇ ਮੂੰਹੋਂ ਨਹੀਂ ਗੱਲ ਕਰਨਾ ਚਾਹੁੰਦਾ। ਬੜੀ ਸ਼ਰਮਨਾਕ ਗੱਲ ਆ।
ਔਰ ਇਹ ਕੋਈ ਜਾਣ ਬੁੱਝ ਕੇ ਉਹਦੇ ਮੂੰਹ ਚੋਂ ਨਿਕਲੇ ਸ਼ਬਦ ਨਹੀਂ ਆ। ਜਿਸ ਤਰੀਕੇ ਦੇ ਨਾਲ ਉਹਨੇ ਗੁਰੂ ਸਾਹਿਬਾਨ ਦੇ ਮਰਿਆਦਾ ਨੂੰ ਤਾਰ-ਤਾਰ ਕੀਤਾ, ਉਹਨਾਂ ਦੇ ਲਈ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਇਹ ਆਮ ਆਦਮੀ ਪਾਰਟੀ ਦੀ ਸੋਚੀ ਸਮਝੀ ਸਾਜ਼ਿਸ਼ ਆ। ਔਰ ਸਭ ਨਾਲੋਂ ਵੱਡੀ ਹੈਰਾਨੀ ਦੀ ਗੱਲ, ਅੱਜ 9 ਤਰੀਕ ਹੋ ਚੱਲੀ ਆ, 3 ਦਿਨ ਉੱਪਰ ਹੋ ਗਏ, ਪੰਜਾਬ ਸਰਕਾਰ ਦੇ ਇੱਕ ਵੀ ਨੁਮਾਇੰਦੇ ਦਾ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਆਪਣੇ ਆਪ ਨੂੰ ਸੱਚਾ ਸਿੱਖ ਹੋਣ ਦੇ ਦਾਅਵੇ ਕਰਦਾ, ਭਗਵੰਤ ਮਾਨ, ਉਸ ਬੰਦੇ ਦੇ ਮੂੰਹ ਚੋਂ ਹਾਏ ਦਾ ਨਾਰਾ ਤੱਕ ਨਹੀਂ ਨਿਕਲਿਆ ਕਿ ਮੇਰੀ ਪਾਰਟੀ ਦੇ ਇੱਕ ਲੀਡਰ ਨੇ ਜੇ ਇਹ ਗਲਤ ਗੱਲ ਕੀਤੀ ਆ ਤਾਂ ਮੈਂ ਗੁਰੂ ਸਾਹਿਬਾਨ ਦੇ ਮਾਨ ਸਨਮਾਨ 'ਚ ਉਹਦਾ ਵਿਰੋਧ ਕਰਦਾ। ਇਹ ਆਮ ਆਦਮੀ ਪਾਰਟੀ ਦਾ ਦੋਹਰਾ ਚਰਿੱਤਰ। ਸੜਕਾਂ ਦੇ ਉੱਤੇ ਵੱਡੇ ਵੱਡੇ ਕਰੋੜਾਂ ਰੁਪਏ ਦੇ ਇਸ਼ਤਿਹਾਰ ਲਾਏ ਆ ਗੁਰੂ ਸਾਹਿਬਾਨਾਂ ਨੂੰ ਨਤਮਸਤਕ ਹੁੰਦਿਆਂ ਦੇ ਇਸ ਭਗਵੰਤ ਮਾਨ ਨੇ, ਲੇਕਿਨ ਜਿਸਲੇ ਉਸੇ ਗੁਰੂ ਸਾਹਿਬਾਨ ਦੇ ਉਹਦੀ ਪਾਰਟੀ ਦੇ ਹੀ ਇੱਕ ਲੀਡਰ ਨੇ ਉਹਦੀ ਬੇਅਦਬੀ ਕੀਤੀ, ਉਹਨਾਂ ਦੇ ਲਈ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਤਾਂ ਉਸ ਵੇਲੇ ਪੰਜਾਬ ਦੇ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਔਰ ਦਿੱਲੀ ਦੇ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਦੇ ਉਹਨੂੰ ਕੰਡੈਮ ਤੱਕ ਨਹੀਂ ਕੀਤਾ ਔਰ ਉਹਨੂੰ ਇਹ ਨਹੀਂ ਕਿਹਾ ਕਿ ਗਲਤ ਨਹੀਂ ਕੀਤਾ। ਸੋ ਉਸ ਦੇ ਰੋਸ ਦੇ ਵਿੱਚ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਗਏ ਨੇ ਔਰ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਵੀ ਇਹ ਮੁਜ਼ਾਹਰਾ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਸੀਨੀਅਰ ਨੇਤਾ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਔਰ ਭੈਣ ਜੀ ਮੀਨੂ ਸੇਠੀ ਜੀ ਸਮੇਤ ਦਰਜਾ ਬਦਰਜਾ ਸਾਰੇ ਲੋਕ ਇੱਥੇ ਪਹੁੰਚੇ ਨੇ। ਔਰ ਅਸੀਂ ਮੰਗ ਕਰਦੇ ਹਾਂ ਕਿ ਆਤਿਸ਼ੀ ਸਮੇਤ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏਜ਼ ਉਸ ਦਿਨ ਵਿਧਾਇਕ ਵਿਧਾਨ ਸਭਾ ਦੇ ਵਿੱਚ ਸੀ, ਜਿਨ੍ਹਾਂ ਨੇ ਇਹ ਘਿਨੌਣੀ ਹਰਕਤ ਕੀਤੀ ਆ, ਸਾਰਵਜਨਿਕ ਰੂਪ ਦੇ ਨਾਲ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ, ਕੇਜਰੀਵਾਲ ਵੀ, ਭਗਵੰਤ ਮਾਨ ਸਣੇ ਦੇਸ਼ ਤੋਂ, ਦੁਨੀਆ ਤੋਂ, ਸਿੱਖ ਸਮਾਜ ਤੋਂ ਮਾਫੀ ਮੰਗੇ ਔਰ ਅੱਗੇ ਤੋਂ ਇਦਾਂ ਦੀ ਬੇਅਦਬੀ ਨਾ ਹੋਵੇ, ਇਸ ਗੱਲ ਨੂੰ ਵੀ ਯਕੀਨੀ ਬਣਾਇਆ ਜਾਵੇ। ਧੰਨਵਾਦ।